ਇੱਕ ਪਾਸੇ ਕੈਪਟਨ ਸਰਕਾਰ ਦੇ ਵਿੱਚ ਜਿਹੜਾ ਕਾਟੋ ਕਲੇਸ਼ ਆ ਉਹ ਮੁੱਕਣ ਦਾ ਨਾਮ ਨਹੀਂ ਲੈ ਰਿਹਾ ਤੇ ਦੂਜੇ ਪਾਸੇ ਵਿਰੋਧੀ ਧਿਰ ਹੈ ਜਿਹੜੀ ਲਗਾਤਾਰ ਸਰਕਾਰ ਦੇ ਉੱਤੇ ਇਲਜ਼ਾਮ ਲਾਉਂਦੀ ਦਿਖਾਈ ਦੇ ਰਹੀ ਹੈ। ਇੱਕ ਪਾਸੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੇ ਦਿਨ ਜਿਹੜਾ ਵਿਜੀਲੈਂਸ ਵੱਲੋਂ ਵਿਧਾਇਕਾਂ ਦੇ ਉੱਤੇ ਸ਼ਿਕੰਜਾ ਜਿਹੜਾ ਲਗਾਤਾਰ ਕੱਸਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਅੱਜ ਕੈਪਟਨ ਸੰਦੀਪ ਸੰਧੂ ਵੱਲੋਂ ਧਮਕੀਆਂ ਭਰੇ ਜਿਹੜੇ ਫੋਨ ਕਾਲਸ ਨੇ ਪ੍ਰਗਟ ਸਿੰਘ ਨੂੰ ਆਉਂਦੇ ਨੇ ਤੇ ਪ੍ਰਗਟ ਸਿੰਘ ਉਹਨਾਂ ਨੂੰ ਮੀਡੀਆ ਰਾਹੀਂ ਜਨਤਕ ਵੀ ਕਰਦੇ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਵਿਰੋਧੀ ਧਿਰ ਲਗਾਤਾਰ ਜਿਹੜੇ ਇਲਜ਼ਾਮ ਨੇ ਸੱਤਾਧਾਰੀ ਪਾਰਟੀ ਦੇ ਉੱਤੇ ਲਗਾ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਕਰਪਸ਼ਨ ਦੇ ਜਿਹੜੇ ਚਾਰਜਿਸ ਨੇ ਉਹ ਲੱਗਣੇ ਚਾਹੀਦੇ ਹਨ। ਅਖੀਰਕਾਰ ਜੇਕਰ 2019 ਤੇ 18 ਦੇ ਜਿਹੜੇ ਮਾਮਲੇ ਨੇ ਤਾਂ ਹੁਣ ਕਿਉਂ ਖੁੱਲ੍ਹ ਰਹੇ ਨੇ? ਕਿਤੇ ਨਾ ਕਿਤੇ ਇਹ ਕਰਪਸ਼ਨ ਦਾ ਮਾਮਲਾ ਜਿਹੜਾ ਉਹ ਜਾਪਦਾ ਹੈ ਤੇ ਇਸ ਨੂੰ ਦੇਖਦੇ ਹੋਏ daljit singh cheema ਨੇ ਜਿਹੜੇ ਅਕਾਲੀ ਦਲ ਤੋਂ ਉਹਨਾਂ ਨੇ ਵੀ ਇੱਕ ਦਿਨ ਦਾ ਸੈਸ਼ਨ ਰੱਖਣ ਦੀ ਜਿਹੜੀ ਮੰਗ ਹੈ ਉਹ ਦੁਹਰਾਈ ਹੈ ਤੇ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ meet hayer ਨੇ ਵੀ ਜਿਹੜਾ ਵਿਰੋਧੀਆਂ ਨੂੰ ਆਪਣੇ ਆੜੇ ਹੱਥੀਂ ਲਿਆ ਹੈ।
ਦੇਖੋ, ਇੰਜ ਮਹਿਸੂਸ ਹੁੰਦਾ ਹੈ ਕਿ ਸਰਕਾਰ ਕਰਪਸ਼ਨ ਨੂੰ ਇੱਕ ਹਥਿਆਰ ਦੇ ਤੌਰ ਦੇ ਉੱਤੇ ਵਰਤ ਰਹੀ ਹੈ। ਪਹਿਲੀ ਗੱਲ ਤਾਂ ਜੇ ਸਰਕਾਰ ਦੀ ਨੌਲੇਜ ਦੇ ਵਿੱਚ ਹੈ ਕਰਪਸ਼ਨ ਹੋ ਰਹੀ ਹੈ ਤੇ ਉਹਨੂੰ ਨਾ ਰੋਕਣਾ ਇਹ ਬਹੁਤ ਵੱਡਾ ਗੁਨਾਹ ਹੈ। ਦੂਜੀ ਗੱਲ ਹੈ ਕਿ ਤੁਸੀਂ ਕਰਪਸ਼ਨ ਦੀ ਕਿਸੇ ਦੀ ਫਾਈਲ ਬਣਾ ਲਈ ਹੈ ਔਰ ਉਹਨੂੰ ਪੈਂਡਿੰਗ ਰੱਖ ਛੱਡਿਆ ਕਿ ਜੇ ਲੋੜ ਪਏਗੀ ਵਰਤਾਂਗੇ, ਇਹ ਉਸ ਤੋਂ ਵੀ ਵੱਡਾ ਗੁਨਾਹ ਹੈ। ਔਰ ਤੀਜੀ ਗੱਲ ਹੈ ਕਿ ਤੁਸੀਂ ਫਾਈਲ ਬਣਾ ਕੇ ਰੱਖੀ ਹੈ ਕਿਸੇ ਦੀ ਕਰਪਸ਼ਨ ਦੀ ਔਰ ਉਹਦੇ ਨਾਲ ਉਹਨੂੰ ਬਲੈਕਮੇਲ ਕਰਕੇ ਤੇ ਆਪਣੀ ਸਰਕਾਰ ਨੂੰ ਜਿਹੜਾ ਕਿਸੇ ਤਰੀਕੇ ਡਿਸਟਰਬ ਹੋਣ ਤੋਂ ਰੋਕ ਰਹੇ ਹੋ, ਇਹ ਸਭ ਤੋਂ ਵੱਡਾ ਗੁਨਾਹ ਹੈ। ਔਰ ਚੁਣੇ ਹੋਏ ਨੁਮਾਇੰਦੇ ਨੂੰ ਅਗਰ ਮੁੱਖ ਮੰਤਰੀ ਦੇ ਦਫ਼ਤਰ ਤੋਂ ਧਮਕੀਆਂ ਮਿਲਦੀਆਂ, ਤੇ ਇਹ ਮੈਂ ਸਮਝਦਾ ਵਿਧਾਇਕਾਂ ਦੀ, ਮਿਨਿਸਟਰਾਂ ਦੀ ਪ੍ਰਿਵਿਲੇਜ ਦਾ ਇੱਕ ਬਹੁਤ ਵੱਡਾ ਮਸਲਾ ਹੈ। ਇਸ ਕਰਕੇ ਬੜੇ ਵੱਡੇ ਕਨਸਟੀਟਿਊਸ਼ਨਲ ਸਵਾਲ ਖੜੇ ਹੋ ਗਏ ਕਿ ਕੀ ਸਰਕਾਰ ਖੁਦ ਪੁਸ਼ਤ ਪਨਾਹੀ ਪਹਿਲਾਂ ਕਰਦੀ ਰਹੀ ਕਰਪਸ਼ਨ ਦੀ, ਬੰਦਿਆਂ ਨੂੰ ਕਰਪਟ ਕਰਦੀ ਰਹੀ ਤੇ ਫਿਰ ਹੁਣ ਉਹਨਾਂ ਨੂੰ ਬਲੈਕਮੇਲ ਕਰਾ ਰਹੀ ਹੈ ਆਪਣੀ ਕੁਰਸੀ ਬਚਾਉਣ ਵਾਸਤੇ। ਇਹ ਸਾਰੇ ਦੇ ਉੱਤੇ ਵਿਚਾਰ ਕਰਨ ਵਾਸਤੇ ਵਿਧਾਨ ਸਭਾ ਦਾ ਸੈਸ਼ਨ ਹੋਣਾ ਚਾਹੀਦਾ ਔਰ ਸਾਰਾ ਮਸਲਾ ਪ੍ਰਿਵਿਲੇਜ ਕਮੇਟੀ ਨੂੰ ਰੈਫਰ ਹੋਣਾ ਚਾਹੀਦਾ ਤਾਂ ਜੋ ਸੱਚਾਈ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰੀਕੇ ਲੁੱਟ ਹੁੰਦੀ ਰਹੀ ਹੈ, ਕਿਸ ਤਰੀਕੇ ਪਹਿਲਾਂ ਪੈਟਰਨਾਈਜ਼ ਕੀਤੀ ਜਾਂਦੀ ਰਹੀ ਹੈ ਕਰਪਸ਼ਨ ਔਰ ਹੁਣ ਕੁਰਸੀਆਂ ਬਚਾਉਣ ਵਾਸਤੇ ਕਿਵੇਂ ਕਰਪਸ਼ਨ ਦਾ ਇਸਤੇਮਾਲ ਹੋ ਰਿਹਾ।
ਦੇਖੋ, ਇੱਕ ਪਾਸੇ ਤਾਂ ਜਿਹੜਾ ਕਰੋਨਾ ਦਾ ਕਹਿਰ ਪੂਰੀ ਦੁਨੀਆ 'ਚ ਚੱਲ ਰਿਹਾ ਹੈ ਤੇ ਜਿਹੜੀਆਂ ਵੀ ਸੰਜੀਦਗੀ ਵਾਲੀਆਂ ਸਰਕਾਰਾਂ ਨੇ ਉਹ ਸਾਰੀਆਂ ਇਸ ਗੱਲ ਤੇ ਲੱਗੀਆਂ ਹੋਈਆਂ ਵੀ ਕਿਸ ਤਰ੍ਹਾਂ ਆਪਦੇ ਜਿਹੜੇ ਸੂਬੇ ਦੇ ਲੋਕ ਹੈ, ਦੇਸ਼ ਦੇ ਲੋਕ ਹੈ, ਉਹਨਾਂ ਨੂੰ ਬਚਾਇਆ ਜਾਵੇ।
ਤੇ ਉਸ ਟਾਈਮ ਦੇ ਵਿੱਚ ਜਦੋਂ ਪੰਜਾਬ ਸਰਕਾਰ ਨੂੰ, ਕਾਂਗਰਸ ਸਰਕਾਰ ਨੂੰ ਸੂਬੇ ਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਸੀ, ਪਤਾ ਕਰਨਾ ਚਾਹੀਦਾ ਸੀ ਵੀ ਕਿਹੜੇ ਹਸਪੀਟਲ ਦੇ ਬੈੱਡ ਭਰ ਗਏ, ਉੱਥੇ ਆਪਾਂ ਨਵੇਂ ਬੈੱਡ ਅਰੇਂਜ ਕਰਨ ਲਈ ਕੀ ਕਰਨਾ ਹੈ, ਆਪਾਂ ਆਕਸੀਜਨ ਦਾ ਅਰੇਂਜਮੈਂਟ ਕਰਨ ਲਈ ਕੀ ਕਰਨਾ ਹੈ, ਆਪਾਂ ਇੰਜੈਕਸ਼ਨ ਦਾ ਅਰੇਂਜਮੈਂਟ ਕਰਨ ਲਈ ਕੀ ਕਰਨਾ ਹੈ। ਤੇ ਜਦੋਂ ਲੋਕ ਸੈਂਕੜੇ ਹਜ਼ਾਰਾਂ ਪੰਜਾਬ 'ਚ ਮਰ ਰਹੇ ਨੇ ਤੇ ਉਦੋਂ ਸਰਕਾਰ, ਮੰਤਰੀ ਕੁਰਸੀ ਦੀ ਲੜਾਈ, ਇੱਕ ਦੂਜੇ ਨੂੰ ਬਿਆਨਬਾਜ਼ੀ, ਦੂਸ਼ਣਬਾਜ਼ੀ ਦੀ ਲੜਾਈ ਹੈ, ਉਹ ਲੜ ਰਹੇ ਨੇ। ਸੋ ਇਹ ਵੀ ਜੋ ਅੱਜ ਬਿਆਨਬਾਜ਼ੀ ਹੋਈ ਹੈ, ਇਹ ਉਸੇ ਕੜੀ ਦਾ ਹਿੱਸਾ ਹੈਗਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕਾਰਵਾਈ ਤੁਸੀਂ ਇੱਕ ਦੂਜੇ ਤੇ ਕੀ ਕਰੋਗੇ, ਕਾਰਵਾਈ ਤੁਹਾਡੇ ਤੇ ਪੰਜਾਬ ਦੇ ਲੋਕਾਂ ਨੇ ਕਰਨੀ ਹੈ। ਮਹੀਨੇ 6 ਰਹਿ ਗਏ, ਵਾਸਤਾ ਤੁਹਾਨੂੰ ਬੇਨਤੀ ਹੈ, ਉਹ ਪੰਜਾਬ ਨੂੰ ਬਚਾ ਲਓ, ਲੋਕ ਮਰ ਰਹੇ ਆ। ਅਸੀਂ ਆਪੋਜੀਸ਼ਨ 'ਚ ਰਹਿ ਕੇ ਵੀ ਅਸੀਂ ਕਹਿੰਦੇ ਆ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ ਖੜੋ, ਆਪਾਂ ਰਲ ਮਿਲ ਕੇ ਲੋਕਾਂ ਦਾ ਸਾਥ ਦਈਏ। ਆ ਜਿਹੜੀਆਂ ਜਿੱਤਾਂ ਹਾਰਾਂ ਤੇ ਤਾਂ ਹੁੰਦੀਆਂ ਰਹਿਣੀਆਂ। ਜੋ ਤੁਸੀਂ ਅੱਜ ਕਰ ਰਹੇ ਹੋ ਨਾ, ਇਹ ਕਾਰਵਾਈ ਇੱਕ ਵਿਧਾਇਕ ਤੇ ਕੀ, ਤੁਹਾਡੇ ਸਾਰੇ ਮੰਤਰੀਆਂ ਤੇ ਸਾਰੇ ਲੋਕਾਂ ਤੇ ਪੰਜਾਬ ਦੇ ਲੋਕ ਕਰਨਗੇ। ਮਹੀਨੇ 6 ਰਹਿ ਗਏ।
ਇਹਨਾਂ ਸਾਰੀਆਂ ਗੱਲਾਂ ਦਾ ਕਿੱਥੇ ਨਿਚੋੜ ਨਿਕਲਦਾ ਹੈ, ਕੀ ਬਣਦਾ ਹੈ, ਕੀ ਰਣਨੀਤੀ ਅਗਲੀ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਅਜੇ ਦੇਖਣਾ ਬਾਕੀ ਹੋਵੇਗਾ। ਬਾਕੀ ਓਨਾ ਟਾਈਮ ਤੁਸੀਂ ਦੇਖਦੇ ਰਹੋ Live Tej channel.